ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਸਾਡੇ ਨਾਲ ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਔਰ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਸਾਡੇ ਨਾਲ ਮੌਜੂਦ ਨੇ। Pinnacle Immigration and Education Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, Canada ਦੇ ਵਿੱਚ ਇੱਕ ਤਾਂ ਪੈਂਡਿੰਗ ਫਾਈਲਸ ਦਾ ਕੀ ਸਟੇਟਸ ਹੈ, ਉਹ ਤੁਸੀਂ ਸਾਂਝਾ ਕਰੋ ਔਰ ਇਹਦੇ ਨਾਲ ਨਾਲ ਰਿਫਿਊਜ਼ਲਸ ਨੂੰ ਸਟੂਡੈਂਟਸ ਕਿਵੇਂ ਅਵੋਇਡ ਕਰਨ, ਇਹ ਸਭ ਤੋਂ ਵੱਡਾ ਅੱਜ ਦੇ ਸਮੇਂ 'ਚ ਮਸਲਾ ਹੈ। ਮੈਂ ਚਾਹੂੰਗਾ ਇਹ ਦੋਨੇ ਪੁਆਇੰਟ ਤੁਸੀਂ ਐਡਰੈਸ ਕਰੋ।
ਤੇ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਸੌ ਪਰਸੈਂਟ ਵੀਜ਼ਾ ਆ ਰਿਹਾ, ਜਿਹੜੇ ਕਿ ਹਰ ਸ਼ੋਅ ਦੇ ਵਿੱਚ ਮੈਂ ਕਹਿ ਰਿਹਾ ਅੱਜ ਦੀ ਡੇਟ ਤੱਕ ਜਦੋਂ ਮੈਂ ਸ਼ੋਅ ਰਿਕਾਰਡ ਕਰ ਰਿਹਾ, ਤੇ ਬਿਲਕੁਲ ਸੱਚ ਆ, ਕੋਈ ਝੂਠ ਨਹੀਂ, ਚਾਹੇ ਜਿੱਥੋਂ ਮਰਜ਼ੀ ਫਾਈਲ ਲੱਗੇ, ਵੀਜ਼ਾ ਜਿਹੜਾ ਕੀ ਆ ਆ ਰਿਹਾ। ਬਟ ਅੱਜ ਇਹ ਵੀ ਸੱਚ ਕਹਿ ਦਵਾਂ, ਮਹਾਨ ਮੈਂ ਤਾਂ ਕਹੂੰਗਾ ਕਿ ਸਾਡੇ ਸ਼ਖਸੀਅਤਾਂ ਵਾਂ ਜਿਨ੍ਹਾਂ ਕੋਲੋਂ ਰਿਫਿਊਜ਼ਲਾਂ ਵੀ ਦੇਖਣ ਨੂੰ ਮਿਲ ਰਹੀਆਂ, ਬੱਚੇ ਉਹ ਵੀ ਮਾਰਕੀਟ 'ਚ ਘੁੰਮਣਾ ਸ਼ੁਰੂ ਹੋ ਚੁੱਕੇ ਆ। ਸੋ ਸਾਡਾ ਅਸੂਲ ਆ, ਕਦੀ ਕਿਸੇ ਲਈ ਮਾੜਾ ਚੰਗਾ ਨਹੀਂ ਕਿਹਾ, ਆਪਣੇ ਤੇ ਲੈ ਕੇ ਗੱਲ ਕਰਨੀ ਪਸੰਦ ਕਰਦੇ ਆ। ਪਰ ਇਸ ਵੀਡੀਓ 'ਚ ਮੈਂ ਅੱਜ ਕਹੂੰਗਾ, ਨਲਾਇਕੀ ਕਰਕੇ, ਸਾਹਮਣੇ ਦੀ ਵਾਲੀ ਗਲਤੀ ਕਰਕੇ ਜਿਹੜੀ ਕਿ ਰਿਫਿਊਜ਼ਲ ਆ ਰਹੀ ਆ। ਸੋ ਨਵੀਆਂ ਫਾਈਲਸ ਜਿਹੜੀਆਂ ਐਮਬੈਸੀ 'ਚ ਲੱਗ ਰਹੀਆਂ, ਉਹ ਵੀਜ਼ਾ ਲੈ ਕੇ ਜਾ ਰਹੀਆਂ। ਕੰਡੀਸ਼ਨ ਕਹਿ ਦਵਾਂ, ਇੱਕੋ ਹੀ ਕੰਡੀਸ਼ਨ ਹੈ, S D S category. ਅੱਜ ਵੀ ਸਰ ਹੁਣੀ ਮੈਂ ਸ਼ੋਅ ਲਾਉਣਾ ਸੀ ਨਾ, ਮੈਂ ਥੋੜਾ ਮੇਰੇ ਸਾਹਮਣੇ ਵੀ ਐਡ ਜਿੱਦਾਂ ਆ ਜਾਂਦੀਆਂ ਸਾਹਮਣੇ, ਜਦੋਂ ਐਡ ਆਈ ਤੇ ਮੇਰੇ ਸਾਹਮਣੇ ਵੀ ਐਡ ਆਈ ਕਿ ਜਿਹੜਾ ਕੀ ਆ ਬਹੁਤ ਘੱਟ ਪੀਟੀਈ ਸਕੋਰ, Non S D S ਦੇ ਸ਼ਰਤੀਆ ਵੀਜ਼ਾ। ਰੱਬ ਹੀ ਮਾਲਕ ਆ ਜੀ। ਸੋ Non S D S ਤੇ ਫਾਈਲ ਮੈਂ ਬੱਚਿਆਂ ਨੂੰ ਲਾਉਣ ਦੀ ਐਡਵਾਈਜ਼ ਹੀ ਨਹੀਂ ਦਊਂਗਾ। ਹਾਂ, ਜੇ Non S D S file ਸਿਰਫ ਉਹ ਬੱਚੇ ਲਾਉਣ ਜਿਹੜੇ home based P T E, home based TOEFL, ਥੋੜਾ ਬਹੁਤਾ ਮੈਂ ਤਾਂ ਕਹੂੰਗਾ ਵੀਜ਼ਾ ਸਕਸੈਸ ਰੇਟ ਸਕਸੈਸ ਰੇਟ ਜਿਹੜਾ ਜ਼ਰੂਰ ਹੈਗਾ। ਅਦਰਵਾਈਜ਼ ਇਸ ਤੋਂ ਘੱਟ ਫਾਈਲ ਨਹੀਂ ਲਾਉਣੀ ਚਾਹੀਦੀ। ਕੋਈ ਇੱਕ ਅੱਧਾ ਵੀਜ਼ਾ ਆਇਆ Non S D S, ਉਹ ਹਜ਼ਾਰਾਂ ਹੀ ਬੱਚਾ ਨਾਲ ਲੈ ਕੇ ਬੈਠੇਗਾ। ਸੋ ਬਟ ਹਾਂ, S D S ਤੇ ਛੇ ਓਵਰਆਲ, ਸੱਠ ਓਵਰਆਲ ਤੇ ਵੀਜ਼ੇ ਦੀ ਵੀਜ਼ੇ ਦੀ ਗਰੰਟੀ ਮੈਂ ਤਾਂ ਕਹੂੰਗਾ ਜੇ ਤੁਹਾਨੂੰ ਕੋਈ ਦਿੰਦਾ ਨਾ ਤਾਂ ਝੂਠ ਨਹੀਂ ਹੋਊਗਾ, ਕਿਉਂਕਿ ਰਿਫਿਊਜ਼ਲ ਹੈ ਹੀ ਨਹੀਂ ਮਾਰਕੀਟ 'ਚ, ਬੰਦ ਹੋਈ ਹੋਈ ਹੈ ਰਿਫਿਊਜ਼ਲ, ਜਿਹੜੀ ਕਿ ਸੱਚਾਈ ਆ। ਸੋ ਇਹ ਚੀਜ਼ਾਂ ਦਾ ਖਿਆਲ ਰੱਖੋ। ਮੋਸਟ ਇੰਪੋਰਟੈਂਟ, ਪੈਂਡਿੰਗ ਫਾਈਲਸ ਵਾਲੇ ਬੱਚੇ ਜਿਹੜੇ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਸਰੇਆਮ ਨਲਾਇਕੀ ਆ ਮੈਂ ਤਾਂ ਕਹੂੰਗਾ ਏਜੰਟਸ ਦੀ। ਉਹ ਕੀ ਗੱਲ ਗਲਤੀ ਕਰ ਰਹੇ ਆ? ਉਹ ਇੱਕੋ ਇੱਕੋ ਜਿਹੜੀ ਗਲਤੀ ਕਰ ਰਹੇ ਆ, ਓਵਰ ਕੌਨਫੀਡੈਂਸ। ਸਾਨੂੰ ਤਾਂ ਸਭ ਪਤਾ, ਤੂੰ ਸਾਨੂੰ ਸਿਖਾਏਂਗਾ, ਜਦੋਂ ਬੱਚਾ ਉਹਨਾਂ ਨੂੰ ਜਾ ਕੇ ਕਹਿੰਦਾ। ਸੋ ਅੱਜ ਐਗਜ਼ਾਮਪਲ ਨਾਲ ਸਮਝਾਉਣਾ ਚਾਹੂੰਗਾ। ਬਹੁਤ ਸਾਰੇ ਬੱਚਿਆਂ ਦੇ ਜਿਹੜੇ ਮਈ ਦੇ ਵਿੱਚ ਨਾ ਹੁਣੀ ਰਿਫਿਊਜ਼ਲ ਕਿਉਂ ਵੱਜੀ ਆ? ਮਈ 'ਚ ਉਹਨਾਂ ਦਾ ਇਨਟੇਕ ਸੀਗਾ, ਫਾਈਲਾਂ ਲੱਗੀਆਂ ਨੂੰ ਕਿਸੇ ਦੀ ਦੋ ਮਹੀਨੇ, ਤਿੰਨ, ਚਾਰ, ਪੰਜ, ਛੇ ਮਹੀਨੇ ਹੋ ਚੁੱਕਾ ਸੀਗਾ। ਕੋਰਸ ਸਟਾਰਟ ਜੀ ਕਿਸੇ ਦਾ ਛੇ ਤਰੀਕ, ਕਿਸੇ ਦਾ ਅੱਠ ਤਰੀਕ। ਯਾਰ, ਇਹ ਚੀਜ਼ ਨੂੰ ਸਮਝਣ ਦੀ ਲੋੜ ਆ। ਸਮ ਟਾਈਮ ਵੀਜ਼ਾ ਆਫੀਸਰ ਮੰਗ ਲੈਂਦੇ, ਪਰ ਕਈ ਵਾਰੀ ਨਹੀਂ ਮੰਗਦੇ। ਵੀਜ਼ਾ ਆਫੀਸਰ ਕਿਸੇ ਨੂੰ ਵੀਜ਼ਾ ਦਿੰਦਾ, ਕਿਸੇ ਨੂੰ ਵੀਜ਼ਾ ਨਹੀਂ ਦਿੰਦਾ, ਉਹਨਾਂ ਤੇ ਕੋਈ ਕੁਐਸਚਨ ਮਾਰਕ ਨਹੀਂ ਹੁੰਦਾ। ਬਟ ਹਾਂ, ਨੁਕਸਾਨ ਕਿਹਦਾ ਹੁੰਦਾ? ਹਮੇਸ਼ਾ ਹਮੇਸ਼ਾ ਬੱਚੇ ਦਾ ਹੁੰਦਾ। ਸੋ ਇਸ ਚੀਜ਼ ਨੂੰ ਮੰਨੋ, ਤੁਹਾਡੀ ਸਟਾਰਟ ਡੇਟ ਜੇ ਲੰਘ ਗਈ ਤਾਂ ਆਪ ਐਮਬੈਸੀ ਨੂੰ ਵੈਬ ਫਾਰਮ ਪਾਓ, ਜਿਹੜਾ ਅਸਲੀ ਵੈਬ ਫਾਰਮ ਦਾ ਕੰਮ ਆ। ਅਸੀਂ ਵੈਬ ਫਾਰਮ ਨੂੰ ਸਿਰਫ ਸਮਝ ਲਿਆ, ਜੇ ਰਿਜ਼ਲਟ ਨਹੀਂ ਆਉਂਦਾ ਨਾ ਤਾਂ ਵੈਬ ਫਾਰਮ ਪਾਵਾਂਗੇ। ਉਹ ਮੇਰਾ ਵੀਰ, ਵੈਬ ਫਾਰਮ ਤਾਂ ਕਰਕੇ ਆ, ਜੇ ਮੇਰੀ ਫਾਈਲ 'ਚ ਕਿਸੇ ਤਰ੍ਹਾਂ ਦਾ ਚੇਂਜ ਹੋਇਆ ਚੇਂਜ ਹੋਇਆ then web form ਪਾ ਕੇ ਮੇਰਾ ਫਰਜ਼ ਹੈ ਉਹਨਾਂ ਨੂੰ ਦੱਸਣਾ। ਹਾਂ, ਜੇ ਮੇਰੀ ਛੇ ਤਰੀਕ ਲੰਘ ਗਈ ਪੜ੍ਹਾਈ ਦੀ, ਮਈ ਇਨਟੇਕ ਹੀ ਮੇਰਾ ਮਿਸ ਹੋ ਗਿਆ ਜਾਂ ਮੈਨੂੰ ਐਕਸਟੈਂਸ਼ਨ ਮਿਲੀ ਹੋਵੇ, ਜੇ ਮਿਸ ਹੋ ਗਿਆ, ਨਵਾਂ ਅਪਡੇਟ ਆ, ਮੇਰਾ ਫਰਜ਼ ਆ ਉਹਨਾਂ ਨੂੰ ਦੱਸਣਾ। ਜੇ ਨਹੀਂ ਦੱਸਦਾ ਨਾ, ਅੱਜ ਜੋ ਬੱਚੇ ਮਾਰਕੀਟ 'ਚ ਰਿਫਿਊਜ਼ਲਾਂ ਹੱਥ 'ਚ ਲੈ ਕੇ ਘੁੰਮ ਰਿਹਾ, ਕਦੀ ਕਿਸੇ ਏਜੰਟ ਦੇ, ਕਦੀ ਕਿਸੇ ਏਜੰਟ ਦੇ, ਮੇਰੇ ਵਰਗੇ ਕੋਲ ਵੀ ਵਾਧੂ ਬੱਚੇ ਆ ਚੁੱਕੇ ਆ। ਸੋ ਬਚੋ ਜਿੰਨਾ ਬਚ ਸਕਦੇ ਆ। ਕਈ ਬੱਚਿਆਂ ਨੂੰ ਨਾ ਏਜੰਟ ਉਹਨਾਂ ਦਾ ਕਹਿੰਦਾ, ਉਹ ਨਹੀਂ ਭਰਾ, ਤੇਰਾ ਕੇਸ ਤਾਂ ਅੱਗੇ ਡਿਲੇ ਹੋਇਆ, ਜੇ ਅੱਜ ਮੈਂ ਕਰਤਾ ਨਾ ਤੇਰਾ ਵੀਜ਼ਾ ਨਹੀਂ ਆਉਂਦਾ, ਤੇਰੀ ਫਾਈਲ ਹੋਰ ਡਿਲੇ ਤੇ ਚੱਲ ਜਾਣੀ ਆ। ਉਹ ਮੇਰਾ ਵੀ ਜਨਵਰੀ ਦੋ ਹਜ਼ਾਰ ਪੱਚੀ ਦੇ ਵੀਜ਼ੇ ਸਟੈਂਪ ਕਰਾ ਕੇ ਬੱਚੇ ਇੰਡੀਆ 'ਚ ਬੈਠੇ ਹੋਏ ਆ। ਸਪਟੰਬਰ ਵਾਲੇ ਦਾ ਹਿਸਾਬ ਹੀ ਨਹੀਂ ਕਿੰਨਾ ਕੁ ਵੀਜ਼ਾ ਲੱਗਾ ਹੋਇਆ ਵਿੱਚ ਆਲਰੇਡੀ। ਜਿਹੜੇ ਬੱਚੇ ਵੇਟ ਕਰਦੇ ਆ ਕਿ ਹਾਂ ਵੀ ਅਗਸਤ 'ਚ ਉਹਨਾਂ ਨੇ ਟਰੈਵਲ ਕਰਨਾ ਜਾਂ ਦਸੰਬਰ 'ਚ ਟਰੈਵਲ ਕਰਨਾ, ਇਹ ਚੀਜ਼ ਡਿਲੇ ਨਹੀਂ ਹੁੰਦੀ। ਜਿਸ ਦਿਨ ਤੁਹਾਡੀ ਫਾਈਲ ਲੱਗੀ, ਉਹ ਚੀਜ਼ ਮੈਟਰ ਕਰਦੀ ਆ। ਸੋ ਜਦੋਂ ਵੀ ਤੁਹਾਡੀ ਫਾਈਲ, ਜੇ ਤੁਹਾਡਾ ਇਨਟੇਕ ਮਿਸ ਹੋ ਗਿਆ ਤਾਂ ਜਰੂਰ ਦੱਸੋ। ਐਗਜ਼ਾਮਪਲ ਇੱਕ ਹੋਰ ਦਊਂਗਾ, ਜੇ ਤੁਹਾਨੂੰ ਅੱਜ ਵਿਆਹ ਦਾ ਸੱਦਾ ਅੱਜ ਦਾ ਆਇਆ ਨਾ, ਆਪਾਂ ਜੇ ਅੱਜ ਹੀ ਜਾਵਾਂਗੇ ਤਾਂ ਹੀ ਉੱਥੇ ਸੇਵਾ ਹੋਊਗੀ, ਆਓ ਭਗਤ ਹੋਊਗੀ, ਖਾਣ ਪੀਣ ਨੂੰ ਮਿਲੂਗਾ। ਜੇ ਆਪਾਂ ਉਹੀ ਕਾਰਡ ਲੈ ਕੇ ਅਗਲੇ ਦੇ ਪੈਲਸ ਕਿਤੇ ਅਗਲੇ ਦਿਨ ਚੱਲ ਜਾਈਏ ਜਾਂ ਮਹੀਨੇ ਬਾਅਦ ਚੱਲ ਜਾਈਏ, ਕੀ ਮਿਲੂਗਾ? ਉਹਨਾਂ ਨੇ ਕਹਿਣਾ, ਭਰਾ ਜੀ ਕੀ ਹੋਇਆ ਤੁਹਾਨੂੰ? ਸੋ ਆਪਾਂ ਨੂੰ ਨਿਰਾਸ਼ਾ ਹੀ ਹੱਥ ਮਿਲੂ, ਖਾਲੀ ਹੱਥ ਹੀ ਵਾਪਸ ਆਵਾਂਗੇ। ਸੋ ਇਹ ਨੁਕਸਾਨ ਜਿਹੜਾ ਕਿ ਬੱਚਿਆਂ ਨੂੰ ਹੋ ਰਿਹਾ। ਸੋ ਕਈ ਵਾਰੀ ਕੀ ਹੁੰਦਾ, ਬੰਦਾ ਕਹਿੰਦਾ ਜੀ ਮੇਰਾ ਤਾਂ ਇੱਦਾਂ ਆ ਗਿਆ ਸੀਗਾ ਜੀ। ਉਹ ਯਾਰ, ਜਿਹੜਾ ਇੱਦਾਂ ਆ ਗਿਆ ਸੀ ਨਾ, ਉਹ ਅਗਲਿਆਂ ਦਾ ਨੁਕਸਾਨ ਨਹੀਂ ਕਰਾ ਕੇ ਜਾਂਦਾ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਪ ਗਲਤੀ ਕਰਕੇ ਅਗਲੇ ਨੂੰ ਨਾ ਸਿਖਾਓ, ਅਗਲੇ ਦੀ ਗਲਤੀ ਤੋਂ ਸਿੱਖੋ, then ਕਿ ਮੇਰਾ ਨੁਕਸਾਨ ਨਾ ਹੋਵੇ ਤੇ ਅਗਲਿਆਂ ਦਾ ਵੀ ਜਿਹੜਾ ਕਿ ਹੋਰਾਂ ਵੀ ਲੋਕਾਂ ਦਾ ਫਾਇਦਾ ਹੋਵੇ। ਸੋ ਇਸ ਸਮਝ ਦਾ ਇਹੀ ਜਿਹੜਾ ਬੈਨੀਫਿਟ ਆ ਜਾਂ ਮੋਟਿਵ ਆ ਕਿ ਤੁਹਾਨੂੰ ਗਾਈਡ ਕੀਤਾ ਜਾਵੇ, ਰਾਹ ਦਿਖਾਇਆ ਜਾਵੇ। ਬਾਕੀ ਤੁਸੀਂ ਚੱਲਣਾ ਨਹੀਂ ਚੱਲਣਾ, ਉਹ ਤੁਹਾਡੀ ਜਿਹੜੀ ਮਰਜ਼ੀ ਹੈਗੀ, ਤੁਹਾਡੇ ਸਲਾਹਕਾਰ ਦੀ ਮਰਜ਼ੀ ਆ। ਸੋ ਜਰੂਰ ਇਸ ਚੀਜ਼ ਨੂੰ ਮੰਨੋ, ਜਦੋਂ ਵੀ ਤੁਸੀਂ ਅਪਲਾਈ ਕਰਦੇ ਆ, Time ਰਹਿੰਦੇ ਅਪਲਾਈ ਕਰੋ। ਜੇ ਲੇਟ ਹੋ ਗਿਆ, ਕਦੀ ਇਹ ਨਾ ਸੋਚੋ ਕਿ ਰਿਜ਼ਲਟ ਡਿਲੇ ਹੋ ਜਾਊਗਾ। Time ਰਹਿੰਦੇ ਜਿਹੜਾ ਕਿ ਵੈਬ ਫਾਰਮ ਅਪਡੇਟ ਕਰੋ, ਦੱਸੋ ਐਮਬੈਸੀ ਨੂੰ ਕਿ ਮੇਰਾ ਇਨਟੇਕ ਚੇਂਜ, ਮੇਰਾ ਕੋਰਸ ਚੇਂਜ ਜਿਹੜਾ ਕੀ ਆ ਹੋ ਚੁੱਕਾ ਵਾ। ਤੇ ਉਮੀਦ ਕਰਦਾ ਵਾਂ ਪੈਂਡਿੰਗ ਫਾਈਲਸ ਵਾਲੇ ਬੱਚੇ ਵੀ ਵਾਧੂ ਵੀਜ਼ਾਸ ਲੈਣ। ਜੇ ਉਹਨਾਂ ਦੀ ਚੀਜ਼ ਇਹ ਚੀਜ਼ ਕਰਨ ਵਾਲੀ ਹੈਗੀ, ਹਜੇ ਤੱਕ ਨਹੀਂ ਕੀਤੀ, ਜਲਦੀ ਤੋਂ ਜਲਦੀ ਕਰ ਦੇਣ ਤੇ ਮੈਂ ਉਮੀਦ ਕਰਦਾ ਉਹਨਾਂ ਨੂੰ ਬੈਨੀਫਿਟ ਹੋਊਗਾ ਤੇ ਜਰੂਰ ਸਾਨੂੰ ਯਾਦ ਕਰਦੇ ਰਹਿਣਗੇ।
ਬਿਲਕੁਲ ਜੀ, ਬਹੁਤ ਹੀ ਮਹੱਤਵਪੂਰਨ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਤੇ ਸਾਰੇ ਵਿਦਿਆਰਥੀ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਨੋਟ ਕਰਨ। ਤੀਰਥ ਜੀ ਦੇ ਨਾਲ ਨਿੱਜੀ ਤੌਰ ਤੇ ਤੁਸੀਂ ਗੱਲ ਕਰੋ, Time ਲਓ, ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। ਕੋਈ ਕਨਫਿਊਜ਼ਨ ਹੈ ਤੇ ਪੂਰੀ ਕਲੈਰਿਟੀ ਲਓ। ਧੰਨਵਾਦ।